ਆਹ ਤਾਂ ਬਾਈ ਪਛਤਾਉਂਦਾ ਗਾ ਯਾਰ, ਆਹ ਵੈਕਸੀ ਲਵਾ ਕੇ ਨਾ। ਦੇਖੋ ਬਾਈ ਕਿਵੇਂ ਪਛਤਾਉਂਦਾ। ਉਹਨੂੰ ਕਹਿੰਦਾ ਵੀ ਇਹ ਪੱਟਣਾ ਨਹੀਂ ਬਈ ਯਾਰ। ਦੇਖੋ ਕਿਵੇਂ ਧੱਕੇ ਦੇ ਨਾਲ ਉਹ ਪੱਟ ਰਿਹਾ ਬਾਈ। ਦੇਖੋ ਪਤੰਦਰ ਨੇ ਕੀ ਹਾਲ ਕਰਤਾ ਉਹਦਾ ਬਾਈ ਦਾ। ਜੀ ਯਾਰ, ਇਹ ਤਾਂ ਪਟਾਉਣੀ ਬਹੁਤ ਔਖੀ ਹੈ। ਕੀ ਬੀਤਦੀ ਹੋਊਗੀ ਉਹਦੇ ਦਿਲ 'ਤੇ ਵੀ ਤੂੰ ਮੁੜ ਕੇ ਨਹੀਂ ਮੈਂ ਲਵਾਉਂਦਾ।
ਓ ਨਹੀਂ ਓਏ, ਓਏ ਨਹੀਂ, ਛੱਡ ਦੇ ਯਾਰ ਮੈਨੂੰ। ਮੈਂ ਨਹੀਂ ਲਵਾਉਣੀ ਯਾਰ। ਯਾਰ ਓਏ।
ਸੋਨੂੰ ਪਤਾ ਲੱਗ ਹੀ ਗਿਆ ਹੋਊਗਾ ਬਾਈ ਦਾ ਕਿੰਨੀ ਤਕਲੀਫ ਹੋਈ ਹੋਣੀ ਹੈ ਯਾਰ। ਆਹ ਦੇਖੋ ਯਾਰ ਕਿਹੜੇ ਹਿਸਾਬ ਨਾਲ ਫੇਰ ਵੀ ਵੀਰ ਨੇ ਪੱਟ ਹੀ ਦਿੱਤੀ। ਆਹ ਪਤੰਦਰ ਨੇ ਟੋਪੇ 'ਤੇ ਚੜ੍ਹਾ ਲਿਆ ਵੀ ਐਂ ਨਹੀਂ ਪਤਾ ਵੀ ਮੈਂ ਬਚ ਹੀ ਜਾਵਾਂ। ਐਂ ਨਹੀਂ ਪਤੰਦਰ ਇਸ ਨੂੰ ਛੱਡਦਾ, ਇਹ ਤਾਂ ਹੁਣ ਸਾਰੀ ਲਾਹ ਕੇ ਛੱਡੂ। ਇਹ ਵੀਰ ਨੇ ਲਵਾ ਕੇ ਗਲਤੀ ਕਰ ਲਈ ਤੇ ਹੁਣ ਦੇਖੋ ਬਈ ਕਿੰਨਾ ਪਛਤਾਉਣਾ ਪੈ ਗਿਆ। ਅੱਗੇ ਤੋਂ ਬਈ ਇਹ ਚੀਜ਼ ਨਾ ਲਵਾਓ ਤੇ ਬਹੁਤ ਹੀ ਔਖਾ ਹੋ ਜਾਂਦਾ, ਐਂ ਪਛਤਾਉਣਾ ਪੈਂਦਾ। ਕਿੰਨੀ ਬੁਰੀ ਹਾਲਤ ਹੋਈ ਹੈ ਬਾਈ ਦੀ ਯਾਰ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।